ਨੇ। ਇਸ ਕਰਕੇ ਸਮੱਸਿਆ ਦਾ ਹੱਲ ਕਰਨ ਤੇ ਜਦੋਂ ਬੰਦਾ ਜ਼ੋਰ ਦਿੰਦਾ ਨਾ ਕਿ ਪ੍ਰੋਬਲਮ ਆ ਗਈ ਹੈ, ਤਾਂ ਇਹਦਾ ਅਸੀਂ ਹੱਲ ਕਰਨਾ ਹੈ। ਸਮਝਦੇ ਹੋ? ਹੁਣ ਫਰਜ਼ ਕਰੋ ਇੱਕ ਬੰਦੇ ਨੂੰ ਕਰੰਟ ਲੱਗ ਗਿਆ, ਹੁਣ ਬੰਦਾ ਤੜਫ ਰਿਹਾ ਹੈ, ਤਾਂ ਕੋਈ ਪਹਿਲਾਂ ਪਤਾ ਕਰੋ ਕਰੰਟ ਆਇਆ ਕਿੱਥੋਂ, ਇਹ ਤਾਰ ਨੰਗੀ ਕਿੱਥੋਂ ਹੋਈ। ਉਹ ਭਾਈ ਛੱਡੋ, ਬਾਅਦ ਚੋਂ ਦੇਖਾਂਗੇ, ਪਹਿਲਾਂ ਇਹਨੂੰ ਚੱਕ ਕੇ ਇਲਾਜ ਕਰੀਏ ਇਹਦਾ, ਕਿਉਂਕਿ ਜੋ ਸਮੱਸਿਆ ਸਾਹਮਣੇ ਦਾ ਹੱਲ ਕਰੀਏ, ਉਹ ਠੀਕ ਹੋ ਜਾਏਗਾ। ਔਰ ਬੰਦੇ ਨੂੰ ਅੱਗੇ ਤੋਂ ਹੋਸ਼ ਵੀ ਆ ਜਾਂਦੀ। ਜਦੋਂ ਕੋਈ ਇੱਕ ਠੋਕਰ ਲੱਗਦੀ ਤਾਂ ਅਗਲੀ ਵਾਰ ਨੂੰ ਫਿਰ ਉਹ ਚੀਜ਼ ਤੋਂ ਬਚ ਕੇ ਚੱਲਦਾ ਹੈ। ਉਹ ਐਵੇਂ ਨਹੀਂ ਫਿਰ ਤਾਰਾਂ ਨੂੰ ਹੱਥ ਲਾਉਂਦਾ ਫਿਰਦਾ, ਕਿਉਂਕਿ ਉਹਨੂੰ ਪਤਾ ਇੱਕ ਵਾਰ ਝਟਕਾ ਲੱਗਾ ਤਾਂ ਹੁਣ ਦੁਬਾਰਾ ਹਰ ਕੰਮ ਮੈਂ ਸਾਵਧਾਨੀ ਨਾਲ ਕਰਨਾ ਹੈ। ਇਹਦਾ ਮਤਲਬ ਕੋਈ ਮੁਸੀਬਤ ਆਂਦੀ ਵੀ ਹੈ ਤਾਂ ਸਾਨੂੰ ਗਿਆਨ ਦੇਣ ਆਂਦੀ ਹੈ, ਸਮਝਾਉਣ ਆਂਦੀ ਕਿ ਅੱਗੇ ਤੋਂ ਅਸੀਂ ਅਵੇਅਰ ਹੋ ਜਾਈਏ। ਅਵੇਅਰ ਦਾ ਮਤਲਬ ਸਮਝਦੇ ਹੋ ਨਾ ਤੁਸੀਂ? ਅੱਗੇ ਤੋਂ ਅਸੀਂ ਜ਼ਿਆਦਾ ਚੁਕੰਨੇ ਹੋ ਜਾਈਏ ਕਿ ਇੱਥੋਂ ਆ ਮੇਰਾ ਪਹਿਲਾਂ ਨੁਕਸਾਨ ਹੋਇਆ ਤਾਂ ਹੁਣ ਦੁਬਾਰਾ ਮੈਂ ਇਹ ਠੋਕਰ ਨਹੀਂ ਖਾਣੀ। ਕੋਈ ਦੁੱਖ ਵੀ ਇਨਸਾਨ ਦੇ ਜੀਵਨ ਚ ਆਂਦਾ ਤਾਂ ਇਨਸਾਨ ਨੂੰ ਜਗਾਣ ਆਂਦਾ ਹੈ, ਕਿਉਂਕਿ ਸੁੱਖਾਂ ਵਿੱਚ ਤਾਂ ਨੀਂਦ ਹੀ ਆਂਦੀ, ਦੁੱਖ ਹੀ ਸਾਨੂੰ ਝੰਜੋੜਾ ਦਿੰਦੇ, ਜਗਾਉਂਦੇ ਆ। ਇਸ ਲਈ ਕੁਦਰਤ ਸਾਨੂੰ ਜੇ ਦੁੱਖ ਵੀ ਦਿੰਦੀ ਹੈ, ਇਸ ਲਈ ਨਹੀਂ ਕਿ ਤੋੜਨ ਵਾਸਤੇ, ਉਹ ਇਸ ਲਈ ਦੁੱਖ ਦਿੰਦੀ ਕਿ ਹੁਣ ਆਪਣੇ ਆਪ ਨੂੰ ਹੋਰ ਮਜ਼ਬੂਤ ਕਰ ਲੈ, ਆਪਣੀ ਹਿੰਮਤ ਨੂੰ ਹੋਰ ਵਧਾ, ਆਪਣੇ ਹੌਸਲੇ ਨੂੰ ਹੋਰ ਵਧਾ, ਤਾਂ ਕਿ ਤੇਰੇ ਜੀਵਨ 'ਚ ਕੋਈ ਦੁੱਖ ਪਰੇਸ਼ਾਨੀ ਆਵੇ ਤਾਂ ਤੂੰ ਟੁੱਟੇ ਨਾ, ਬਲਕਿ ਦੁੱਖ ਦਾ ਸਾਹਮਣਾ ਕਰਕੇ ਹੋਰ ਜ਼ਿਆਦਾ ਮਜ਼ਬੂਤ ਹੋ ਕੇ ਅੱਗੇ ਵੱਧ ਜਾਵੇਂ ਤੂੰ। ਕਿਉਂਕਿ ਜ਼ਿੰਦਗੀ 'ਚ ਜਿਹਨਾਂ ਜਿੰਨੀਆਂ ਜ਼ਿਆਦਾ ਮੁਸੀਬਤਾਂ ਦੇਖੀਆਂ, ਉਨਾ ਹੀ ਮਜ਼ਬੂਤ ਵੀ, ਕਹਿ ਦਿਓ, ਜ਼ਿਆਦਾ ਹੁੰਦਾ ਕਿ ਨਹੀਂ? ਤਾਂ ਜਿਹੜਾ ਘਰ 'ਚ ਹੀ ਬੈਠਾ ਹੋਵੇ, ਹਰ ਵੇਲੇ ਨਰਮ ਗੱਦੀਆਂ ਤੇ ਬੈਠਾ ਹੋਵੇ, ਨਰਮ ਸੋਫਿਆਂ ਤੇ ਬੈਠਾ ਹੋਵੇ, ਤੁਸੀਂ ਦੇਖ ਲਓ, ਉਹਦੇ ਮੂਹਰੇ ਮਾੜੀ ਜਿਹੀ ਕੋਈ ਮੁਸੀਬਤ ਆ ਜਾਵੇ, ਰੋਣਾ ਸ਼ੁਰੂ ਕਰ ਦੇਗਾ, "ਹਾਏ ਮੰਮੀ, ਬਚਾ ਲੈ ਮੈਨੂੰ।" ਉਹ ਮੰਮੀ ਨੇ ਹਰ ਜਗ੍ਹਾ ਨਹੀਂ ਬਚਾਣਾ ਤੈਨੂੰ, ਹਰ ਜਗ੍ਹਾ ਤੇਰੀ ਅੰਦਰਲੀ ਹਿੰਮਤ, ਅੰਦਰਲੇ ਹੌਸਲੇ ਨੇ ਕੰਮ ਆਣਾ ਹੈ। ਇਸ ਲਈ ਤਾਂ ਸ਼੍ਰੀ ਕ੍ਰਿਸ਼ਨ ਕੀ ਕਹਿੰਦੇ ਹੈ ਕਿ तनाव और चिंता करने से जीवन में समस्या पैदा होती है। ਹੁਣ ਜੇ ਆਪਾਂ ਸਮੱਸਿਆ ਨੂੰ ਪੈਦਾ ਕਰਨਾ ਹੈ, ਜੇ ਆਪਾਂ ਪਰੇਸ਼ਾਨੀਆਂ ਵਧਾਣੀਆਂ ਹੈ, ਤਾਂ ਹਰ ਵੇਲੇ ਚਿੰਤਾ ਕਰੀ ਜਾਓ, ਮੇਰਾ ਕੀ ਬਣੇਗਾ, ਬੱਚਿਆਂ ਦਾ ਕੀ ਬਣੇਗਾ। ਤਾਂ ਜੇ ਅਸੀਂ ਸਮੱਸਿਆ ਔਰ ਚਿੰਤਾ ਨੂੰ ਖਤਮ ਕਰਨਾ ਹੈ, ਤਾਂ ਫਿਰ ਉਹਨਾਂ ਨੇ ਕੀ ਕਿਹਾ ਕਿ ईश्वर पर आस्था रखने और मुस्कुराने से हर समस्या का समाधान मिलता है। ਹੁਣ ਜੇ ਸਮੱਸਿਆ ਦਾ ਸਮਾਧਾਨ ਚਾਹੀਦਾ ਤਾਂ ਸਭ ਤੋਂ ਪਹਿਲਾਂ ਸਮੱਸਿਆ ਨੂੰ ਦੇਖ ਕੇ ਮੁਸਕਰਾਓ। ਕਿਉਂਕਿ ਅੱਜ ਇੱਥੇ ਇੱਕ ਗੱਲ ਕਵਾਂਗੇ ਕਿ ਅਸੀਂ ਸ਼੍ਰੀ ਕ੍ਰਿਸ਼ਨ ਦੀਆਂ ਤਸਵੀਰਾਂ ਘਰ ਚ ਲਾਈਆਂ ਹੈ, ਪਰ ਕਦੀ ਉਹਨਾਂ ਦੇ ਜੀਵਨ ਚੋਂ ਸਿੱਖਿਆ ਲਈ ਹੈ ਕਿ ਉਹਨਾਂ ਮੂਹਰੇ ਕੋਈ ਵੀ ਮੁਸੀਬਤ ਆਈ, ਹਰ ਤਸਵੀਰ ਅੰਦਰ ਮੁਸਕਰਾ ਰਹੇ ਆ ਉਹ। ਚਾਹੇ ਕਾਲੀਏ ਨਾਗ ਦੇ ਫਨ ਤੇ ਹੈ, ਉੱਥੇ ਵੀ ਬਾਂਸਰੀ ਵਜਾ ਰਹੇ ਆ, ਨੱਚ ਰਹੇ ਆ, ਤਾਂ ਚਾਹੇ ਉਹਨਾਂ ਨੇ ਗੋਵਰਧਨ ਚੱਕਿਆ, ਉੱਥੇ ਵੀ ਇੱਕ ਹੱਥ 'ਚ ਸ਼ਾਇਦ ਬਾਂਸਰੀ ਹੈ ਉਹਨਾਂ ਦੇ, ਵਜਾ ਰਹੇ ਹੈ। ਉਹ ਚਾਹੇ ਕੰਸ ਦਾ ਮੁਕਾਬਲਾ ਕਰ ਰਹੇ ਹੈ, ਚਾਹੇ ਸ਼ਿਸ਼ੂਪਾਲ ਉਹਨਾਂ ਨੂੰ ਗਾਲੀਆਂ ਦੇ ਰਿਹਾ, ਤਾਂ ਵੀ, ਕਿਉਂਕਿ ਸਿੱਖਣ ਵਾਲੀ ਚੀਜ਼ ਅਸੀਂ ਸਿੱਖਦੇ ਨਹੀਂ, ਤਾਂ ਤਸਵੀਰਾਂ ਲਾ ਕੇ ਪੂਜਾ ਕਰਨ 'ਚ ਲੱਗੇ ਹੋਏ ਆ। ਉਹ ਸਿਰਫ ਪੂਜਾ ਨਹੀਂ ਕਰਨੀ, ਅਸੀਂ ਉਹ ਗੁਣ ਵੀ ਲੈਣੇ ਹੈ ਕਿ ਆਪਣੇ ਆਪ ਨੂੰ ਐਸਾ ਬਣਾਈਏ ਕਿ ਸਾਡੇ ਮੂਹਰੇ ਕੋਈ ਮੁਸੀਬਤ ਆਵੇ ਤਾਂ ਟੈਨਸ਼ਨ, ਤਣਾਅ ਨਾ ਹੋਵੇ, ਬਲਕਿ ਉਹਦਾ ਸਾਹਮਣਾ ਪੂਰੀ ਹਿੰਮਤ ਨਾਲ ਮੁਸਕਰਾ ਕੇ ਕਰੀਏ, ਕਿਉਂਕਿ ਮੁਸਕਰਾਉਣ ਦੇ ਨਾਲ ਹੀ ਅੱਧੀ ਮੁਸੀਬਤ ਅੱਧੀ ਹੱਲ ਹੋ ਜਾਂਦੀ ਹੈ।
ਜਿੱਦਾਂ ਅਸੀਂ ਕਈ ਵਾਰ ਕਹਿੰਦੇ ਆ ਨਾ ਕਿ आधे दुश्मनों को तो मैं यूं ही हरा देता हूं, जब उनकी हर बात पर मैं मुस्कुरा। ਜੇ ਕੋਈ ਤੁਹਾਨੂੰ ਬੁਰਾ ਬੋਲੇ ਨਾ, ਕੋਈ ਤੁਹਾਨੂੰ ਬੁਰਾ ਬੋਲੇ, ਤੁਸੀਂ ਬਸ ਹੱਸਣਾ ਸ਼ੁਰੂ ਕਰ ਦਿਓ, ਤਾਂ ਅਗਲੇ ਦਾ ਉਦਾਂ ਹੀ, ਯਾਰ ਹੈ, ਮੈਂ ਇਹਨੂੰ ਗੁੱਸਾ ਚੜਾਉਣਾ ਚਾਹੁੰਦਾ, ਇਹਨੂੰ ਦੁਖੀ ਕਰਨਾ, ਇਹ ਹੱਸ ਰਿਹਾ, ਉਹਨਾਂ ਚੁੱਪ ਕਰਕੇ ਸ਼ਰਮਿੰਦਾ ਜਿਹਾ ਹੋ ਕੇ ਚੱਲ ਜਾਣਾ। ਤਾਂ ਜੇ ਕੋਈ ਤੁਹਾਨੂੰ ਬੁਰਾ ਬੋਲੇ, ਤੁਸੀਂ ਮੁੱਠੀਆਂ ਬੰਦ ਕਰ ਲਓ, ਕਹਿਣਾ, ਦੇਖਿਆ, ਮੇਰਾ ਕੰਮ ਹੋ ਰਿਹਾ, ਇਹਨੂੰ ਹੋਰ ਗਾਲਾਂ ਕੱਢਾਂ, ਇਹਨੂੰ ਹੋਰ ਕਵਾਂ ਮੈਂ, ਕਿਉਂਕਿ ਅਗਲਾ ਚਾਹੁੰਦਾ ਹੀ ਇਹ ਸਾਨੂੰ ਦੁੱਖ ਦੇਣਾ। ਹੁਣ ਤੁਸੀਂ, ਉਹ ਤੁਹਾਨੂੰ ਦੁੱਖ ਦੇਣਾ ਚਾਹੁੰਦਾ, ਤੁਸੀਂ ਦੁਖੀ ਹੋ ਕੇ ਉਹਨੂੰ ਜਿਤਾ ਕਿਉਂ ਰਹੇ ਹੋ? ਬਲਕਿ ਤੁਹਾਨੂੰ ਚਾਹੀਦਾ ਇਹਨੂੰ ਹਰਾਣਾ ਆ। ਔਰ ਹਾਰਨਾ ਇਹਨੇ ਕਦੋਂ ਹੈ? ਜਦੋਂ ਮੈਂ ਇਹਦਾ ਮਕਸਦ ਪੂਰਾ ਨਾ ਹੋਣ ਦੇਵਾਂ। ਇਹਦਾ ਮਕਸਦ ਹੈ ਮੈਨੂੰ ਦੁਖੀ ਕਰਨ ਦਾ, ਪਰ ਇਹ ਮੈਨੂੰ ਗਾਲੀ ਦੇ ਕੇ ਦੁਖੀ ਕਰਨਾ ਚਾਹੁੰਦਾ, ਤਾਂ ਮੈਂ ਇਹਨੂੰ ਹੱਸ ਕੇ ਨਿਰਾਸ਼ ਕਰ ਦੇਵਾਂ। ਫਿਰ ਦੁਖੀ ਹੋ ਕੇ ਉਹ ਜਾਏਗਾ, ਤਾਂ ਤੁਸੀਂ ਵਿਨਰ ਹੋ ਕੇ, ਜਿੱਤ ਕੇ ਘਰ ਨੂੰ ਆਓਗੇ, ਦੇਖਿਆ, ਆਇਆ ਸੀ ਮੇਰੀਆਂ ਖੁਸ਼ੀਆਂ ਖੋਹਣ ਵਾਸਤੇ, ਪਰ ਮੈਂ ਕੋਈ ਇੰਨਾ ਨਾਦਾਨ ਥੋੜੀ ਆ ਕਿ ਜਿਹੜਾ ਆਪਣੀਆਂ ਖੁਸ਼ੀਆਂ ਨੂੰ ਲੁਟਾਣ ਦੇਵਾਂ। ਜਿੱਦਾਂ ਹੁਣ ਕੋਈ ਚੋਰ ਆਵੇ, ਤੁਹਾਡੇ ਕੋਲ ਕੋਈ ਕੀਮਤੀ ਧਨ ਹੈ, ਤਾਂ ਤੁਸੀਂ ਚੋਰ ਨੂੰ ਲਿਜਾਣ ਦੋਗੇ ਕਿ ਲੈ ਵੀ ਮੇਰੀ ਜੇਬ 'ਚ 10,000 ਹੈ ਜਾਂ ਮੇਰੀ ਜੇਬ 'ਚ 10 ਲੱਖ ਹੈ, ਆ ਜਾ ਚੱਕ ਕੇ ਲੈ ਜਾ? ਲੈ ਜਾਊਗਾ ਉਹ? ਹੁਣ ਜੇ ਚੋਰ ਆਵੇ, ਤੁਹਾਡੇ ਕੋਲੋਂ ਕੋਈ ਖੋਹਣਾ ਚਾਹਵੇ, ਤੁਹਾਡਾ ਕੋਈ ਸੋਨਾ ਹੋਵੇ, ਚਾਂਦੀ ਹੋਵੇ, ਪੈਸਾ ਹੋਵੇ, ਤੇ ਉਹ ਖੋਹਣ ਦੀ ਕੋਸ਼ਿਸ਼ ਕਰਦਾ ਹੈ, ਤਾਂ ਬਿਨਾਂ ਖੋਹੇ ਹੀ ਚਲਾ ਜਾਵੇ ਤਾਂ ਤੁਸੀਂ ਖੁਸ਼ ਹੋਣਾ ਹੈ, ਆਇਆ ਤਾਂ ਸੀ ਪਰ ਮੈਨੂੰ ਲੁੱਟ, ਕੁਛ ਚੋਰੀ ਕਰ, ਮੇਰੀ ਕੀਮਤੀ ਚੀਜ਼ ਮੇਰੇ ਕੋਲ ਹੀ ਰਹਿ ਗਈ। ਹੁਣ ਫਿਰ ਕਵਾਂਗੇ ਕਿ ਜਿੱਦਾਂ ਪੈਸੇ ਨੂੰ ਬਚਾਉਂਦੇ, ਕੋਈ ਖੋਹ ਕੇ ਨਾ ਲੈ ਜਾਵੇ, ਆਪਣੀ ਖੁਸ਼ੀ ਨੂੰ ਵੀ ਬਚਾਇਆ ਕਰੋ, ਕਿਉਂਕਿ ਪੈਸੇ ਤੋਂ ਜ਼ਿਆਦਾ ਕੀਮਤੀ ਤੁਹਾਡੀ ਖੁਸ਼ੀ ਹੈ। ਕੋਈ ਆਵੇ, ਗਾਲੀ ਦੇਵੇ, ਤਾਂ ਸਮਝ ਲਓ ਇਹ ਉਹ ਚੋਰ ਹੈ ਜਿਹੜਾ ਗਾਲੀ ਦੇ ਕੇ ਮੇਰੀ ਖੁਸ਼ੀ ਨੂੰ ਖੋਹਣਾ ਚਾਹੁੰਦਾ ਹੈ। ਇਹ ਉਹ ਚੋਰ ਹੈ ਜਿਹੜਾ ਮੇਰੇ ਨਾਲ ਬੁਰਾ ਕਰਕੇ, ਮੈਨੂੰ ਬੁਰਾ ਬੋਲ ਕੇ ਮੇਰੇ ਆਨੰਦ ਨੂੰ ਖੋਹਣਾ ਚਾਹੁੰਦਾ ਹੈ। ਪਰ ਜੇ ਮੈਂ ਪੈਸੇ ਨੂੰ ਬਚਾਉਂਦਾ ਹਾਂ, ਤਾਂ ਮੇਰੀ ਖੁਸ਼ੀ ਪੈਸੇ ਤੋਂ ਵੀ ਜ਼ਿਆਦਾ ਕੀਮਤੀ ਹੈ। ਇਸ ਲਈ ਲਾ ਲਾ ਵੇ ਜ਼ੋਰ, ਇੱਕ ਗਾਲੀ ਕੀ, 100 ਗਾਲੀਆਂ ਕੱਢ। ਇੱਕ ਵਾਰ ਕੀ ਬੁਰਾ ਬੋਲਣਾ, 100 ਵਾਰ ਬੁਰਾ ਬੋਲ। ਉਹ ਮੈਂ ਕੋਈ ਇੰਨਾ ਮੂਰਖ ਨਹੀਂ, ਤੂੰ ਬੁਰਾ ਬੋਲੇ ਤਾਂ ਆਪਣੀਆਂ ਖੁਸ਼ੀਆਂ ਲੁਟਾ ਦੇਵਾਂ, ਆਪਣੀਆਂ ਖੁਸ਼ੀਆਂ ਨੂੰ ਚੋਰੀ ਕਰਨ ਦੇਵਾਂ। ਨਹੀਂ, ਤੂੰ ਗਾਲੀ ਕੱਢ, ਮੈਂ ਹੱਸਣਾ ਹੈ। ਜਿੱਦਾਂ ਅਸੀਂ ਨੱਥੂ ਲਾਲ ਦੀ ਗੱਲ ਦੱਸੀ ਦੀ ਹੈ, ਇੱਥੇ ਵੀ ਉਹ ਗੱਲ ਕਰਨੀ ਚਾਹਾਂਗੇ ਕਿ ਇੱਕ ਵਾਰ ਨੱਥੂ ਲਾਲ ਸਤਸੰਗ ਸੁਣ ਕੇ ਗਿਆ। ਜਦੋਂ ਰਸਤੇ ਜਾ ਰਿਹਾ ਹੈ ਤਾਂ ਉਹਦਾ ਇੱਕ ਅੱਗੇ ਸ਼ਤਰੂ ਆ ਗਿਆ, ਦੁਸ਼ਮਣ ਆ ਗਿਆ। ਜਦੋਂ ਆਹ ਗੱਲ ਅਸੀਂ ਸਮਝਾਈ ਨਾ, ਕਿਤੇ ਨੱਥੂ ਲਾਲ ਨੇ ਵੀ ਸੁਣ ਲਈ ਸੀ। ਜਦੋਂ ਸੁਣ ਕੇ ਜਾ ਰਿਹਾ ਹੈ, ਤਾਂ ਜਦੋਂ ਜਾ ਰਿਹਾ ਹੈ ਤਾਂ ਰਸਤੇ ਤੋਂ ਦੁਸ਼ਮਣ, ਉਹਦਾ ਇੱਕ ਨਾ ਸ਼ਤਰੂ ਸੀ, ਉਹ ਆ ਗਿਆ। ਉਹਨੇ ਨੱਥੂ ਲਾਲ ਨੂੰ ਦੇਖ ਕੇ ਪਹਿਲਾਂ ਗਾਲ ਕੱਢੀ, ਤਾਂ ਨੱਥੂ ਲਾਲ ਅੱਗੇ ਕਹਿੰਦਾ, ਜਲੇਬੀ। ਉਹਨੇ ਫੇਰ ਗਾਲ ਕੱਢੀ, ਨੱਥੂ ਲਾਲ ਕਹਿੰਦਾ, ਰਸਗੁੱਲਾ। ਉਹਨੇ ਫੇਰ ਗਾਲ ਕੱਢੀ, ਨੱਥੂ ਲਾਲ ਕਹਿੰਦਾ, ਗੁਲਾਬ ਜਾਮਣ। ਉਹਨੇ ਗਾਲ ਕੱਢੀ, ਕਹਿੰਦਾ, ਬੇਸਨ ਬਰਫੀ।
ਉਹ ਦੇਖੀ ਜਾਵੇ, ਮੈਂ ਗਾਲਾਂ ਕੱਢਦਾ, ਅੱਗੇ ਮਠਿਆਈਆਂ ਦੇ ਨਾਂ ਲਈ ਜਾਂਦਾ ਹੈ। ਸਮਝਦੇ ਹੋ ਕਿ ਨਹੀਂ? ਉਹ ਬੰਦਾ ਜਿਹੜਾ ਸ਼ਰਮਿੰਦਾ ਜਿਹਾ ਹੋ ਕੇ ਦੋ ਤਿੰਨ ਉਹਨਾਂ ਹੋਰ ਗਾਲਾਂ ਕੱਢੀਆਂ, ਪਰ ਦੇਖਿਆ ਅੱਗੇ ਉਹ ਗੁੱਸਾ ਕਰਨ ਦੀ ਬਜਾਏ ਹੱਸ ਕੇ, ਇਹ ਤਾਂ ਮਠਿਆਈਆਂ ਦੇ ਨਾਂ ਲਈ ਜਾਂਦਾ ਹੈ। ਉਹ ਚਲਾ ਗਿਆ। ਕੋਲ ਹੀ ਇੱਕ ਆਦਮੀ ਦੇਖ ਰਿਹਾ ਸੀ, ਉਹ ਕਹਿੰਦਾ, "ਨੱਥੂ ਲਾਲ ਜੀ, ਕਮਾਲ ਹੋ ਗਈ, ਉਹ ਤੁਹਾਨੂੰ ਗਾਲਾਂ ਕੱਢ ਰਿਹਾ ਸੀ, ਤੁਸੀਂ ਅੱਗੇ ਜਲੇਬੀ, ਬਰਫੀ, ਬੇਸਣ, ਰਸਗੁੱਲਾ, ਗੁਲਾਬ ਜਾਮਣ, ਇਹ ਕੀ ਕਰ ਰਹੇ ਸੀ ਤੁਸੀਂ?" ਉਹ ਨੱਥੂ ਲਾਲ ਕਹਿੰਦਾ, "ਦਰਅਸਲ ਸਤਸੰਗ 'ਚ ਬੈਠ ਕੇ ਨਾ ਅੱਜ ਮੈਂ ਸੁਣਿਆ ਕਿ ਗੁਰੂ ਰਹਿਬਰ ਕਹਿੰਦੇ ਆ, ਜੋ ਤੁਸੀਂ ਦੂਜੇ ਨੂੰ ਬੋਲਣਾ ਹੈ, ਤੁਹਾਨੂੰ ਉਹੀ ਮਿਲਣਾ ਹੈ, ਕਿਉਂਕਿ ਜਿੱਦਾਂ ਦਾ ਕਰਨਾ, ਜੈਸੀ ਕਰਨੀ ਵੈਸੀ ਭਰਨੀ, ਕਿ ਜੋ ਤੁਸੀਂ ਕਰਨਾ ਉਹੀ ਮਿਲਣਾ। ਉਹ ਮੈਨੂੰ ਗਾਲੀਆਂ ਦੇ ਰਿਹਾ ਸੀ, ਉਹਨੂੰ ਅੱਗੇ ਗਾਲੀਆਂ ਮਿਲਣੀਆਂ। ਮੈਂ ਜਲੇਬੀ ਕਹਿ ਰਿਹਾ ਸੀ, ਮੈਨੂੰ ਖਾਣ ਨੂੰ ਜਲੇਬੀਆਂ ਮਿਲਣਗੀਆਂ। ਮੈਂ ਬਰਫੀ ਕਹਿ ਰਿਹਾ ਸੀ, ਮੈਨੂੰ ਬਰਫੀ ਮਿਲੇਗੀ। ਕਿਉਂਕਿ ਜਿਹਨੇ ਜੋ ਕਰਨਾ, ਉਹਨੂੰ ਮਿਲਣਾ ਵੀ। ਔਰ ਵਾਕਈ ਨੱਥੂ ਲਾਲ ਜਦੋਂ ਘਰ ਪਹੁੰਚਿਆ, ਪਤਾ ਨਹੀਂ ਸੀ ਕਿ ਘਰ ਕੌਣ ਹੈ, ਘਰ ਮਹਿਮਾਨ ਆਏ ਸੀ ਔਰ ਮਹਿਮਾਨ ਵਾਕਈ ਮਠਿਆਈ ਦੇ ਡੱਬੇ ਲੈ ਕੇ ਆਏ ਸੀ। ਜਾਂਦੇ ਹੀ ਖੋਲ੍ਹ ਕੇ ਰੱਖ ਤੇ, "ਨੱਥੂ ਲਾਲ ਜੀ, ਲਓ ਮਠਿਆਈ ਖਾਓ।" ਤਾਂ ਨੱਥੂ ਲਾਲ ਨਾਲੇ ਮਠਿਆਈ ਖਾਵੇ, ਨਾਲੇ ਹੱਸੇ, ਕਹਿੰਦਾ, "ਦੇਖਿਆ ਫਿਰ, ਜੇ ਗੁਰੂ ਦਾ ਬਚਨ ਮੰਨ ਕੇ ਜਲੇਬੀ, ਬਰਫੀ, ਗੁਲਾਬ ਜਾਮਣ ਕਿਹਾ ਸੀ, ਤਾਂ ਮਿਲਿਆ ਵੀ ਉਹੀ।" ਉਧਰੋਂ ਗਾਲੀਆਂ ਦੇਣ ਵਾਲਾ ਆਦਮੀ ਜਦੋਂ ਘਰ ਪਹੁੰਚਿਆ, ਤਾਂ ਘਰ ਜਾਂਦਿਆਂ ਨੇ ਹੁਣ ਬੁਰਾ ਕਰਮ ਕਰਕੇ ਗਿਆ ਸੀ, ਤਾਂ ਮਿਲਣਾ ਵੀ ਅੱਗੇ ਬੁਰਾ ਹੀ ਸੀ। ਹੁਣ ਜਦੋਂ ਘਰ ਗਿਆ, ਤਾਂ ਘਰ ਜਾਂਦੇ ਹੀ ਉਹਦੀ ਘਰ ਵਾਲੀ ਨੇ ਚੰਗੇ ਹੀ ਫਿਰ ਹੋਈ, ਹੁਣ ਦੱਸ ਨਹੀਂ ਸਕਦੇ ਅਸੀਂ। ਹੁਣ ਜੈਸਾ ਅਸੀਂ ਕਰਮ ਕਰਕੇ ਜਾਣਾ, ਫਲ ਵੀ ਸਾਨੂੰ। ਜਿਹੜੇ ਤੁਹਾਨੂੰ ਕੋਈ ਬੁਰਾ ਬੋਲੇ ਨਾ, ਤਾਂ ਤੁਸੀਂ ਉਹਨੂੰ ਕਾਮਯਾਬ ਨਾ ਹੋਣ ਦਿਓ, ਕਿਉਂਕਿ ਉਹ ਬੁਰਾ ਬੋਲ ਕੇ ਤੁਹਾਨੂੰ ਕਰਨਾ ਚਾਹੁੰਦਾ ਦੁਖੀ। ਤਾਂ ਜੇ ਹੋ ਗਏ ਤੁਸੀਂ ਦੁਖੀ, ਤਾਂ ਜਿੱਤ ਉਹਦੀ ਹੋ ਗਈ, ਹਾਰ ਕਹਿ ਦਿਓ ਕਿਹਦੀ ਹੋਈ? ਤੁਹਾਡੀ ਹੋਈ। ਤਾਂ ਜੇ ਉਹ ਤੁਹਾਨੂੰ ਦੁਖੀ ਕਰਨਾ ਚਾਹੁੰਦਾ ਹੈ, ਪਰ ਤੁਸੀਂ ਹੱਸਦੇ ਹੋ, ਤਾਂ ਫਿਰ ਜਿੱਤ ਤੁਹਾਡੀ ਹੈ, ਹਾਰ ਉਹਦੀ ਹੈ। ਇਸ ਕਰਕੇ ਕੁਦਰਤ ਨੇ, ਪ੍ਰਮਾਤਮਾ ਨੇ ਸਾਨੂੰ ਜ਼ਿੰਦਗੀ ਇਸ ਲਈ ਨਹੀਂ ਦਿੱਤੀ ਕਿ ਅਸੀਂ ਐਵੇਂ ਆਪਣੀ ਖੁਸ਼ੀ ਨੂੰ ਕਿਸੇ ਦੀਆਂ ਗੱਲਾਂ ਵਿੱਚ ਆ ਕੇ ਲੁਟਾਉਂਦੇ ਫਿਰੀਏ, ਆਪਣੇ ਆਨੰਦ ਨੂੰ, ਆਪਣੀ ਸ਼ਾਂਤੀ ਨੂੰ ਕਿਸੇ ਦੇ ਪਿੱਛੇ ਲੱਗ ਕੇ ਆਪਣੇ ਹੱਥੀਂ ਅੱਗ ਲਾਉਂਦੇ ਫਿਰੀਏ। ਨਹੀਂ, ਰੱਬ ਨੇ ਸਾਨੂੰ ਜ਼ਿੰਦਗੀ ਇਸ ਲਈ ਦਿੱਤੀ ਹੈ ਕਿ ਦੂਜਾ ਜੋ ਮਰਜ਼ੀ ਕਰੇ, ਮੈਂ ਆਪਣੀ ਖੁਸ਼ੀ ਕਿਸੇ ਕੀਮਤ ਤੇ ਜਾਣ ਨਹੀਂ ਦੇਣੀ, ਆਪਣੇ ਆਨੰਦ ਨੂੰ ਮੈਂ ਜਾਣ। ਇਸ ਲਈ ਸ਼੍ਰੀ ਕ੍ਰਿਸ਼ਨ ਕਹਿੰਦੇ ਮੁਸਕਰਾ, ਸਮਝਦੇ ਹੋ ਕਿ ਨਹੀਂ? ਤਾਂ ਹੀ ਉਹਨਾਂ ਨੇ ਕਿਹਾ ਕਿ ईश्वर पर आस्था रखने और मुस्कुराने से हर समस्या का समाधान हो जाता है। ਹੁਣ ਅਗਰ ਤੁਹਾਡੇ ਜੀਵਨ 'ਚ ਕੋਈ ਸਮੱਸਿਆ ਹੈ, ਔਰ ਅੱਜ ਇਹ ਗੱਲ ਕਵਾਂਗੇ ਕਿ ਅੱਜ ਦੇ ਸਮੇਂ 'ਚ ਡਾਕਟਰ, ਵੈਦ, ਹਕੀਮ ਵੀ ਇਹ ਗੱਲ ਮੰਨਦੇ ਕਿ ਜਿੰਨਾ ਬੰਦਾ ਖੁਸ਼ ਰਵੇ, ਉਨਾ ਬਿਮਾਰੀਆਂ ਵੀ ਦੂਰ ਰਹਿੰਦੀਆਂ ਹੈ। ਤਾਂ ਹੀ ਤਾਂ ਅਸੀਂ ਕਈ ਵਾਰ ਦੱਸੀਦਾ ਕਿ ਬੜੇ ਬੜੇ ਸ਼ਹਿਰਾਂ 'ਚ ਤਾਂ ਲਾਫਿੰਗ ਕਲੱਬ ਵੀ ਬਣੇ ਹੋਏ ਆ। ਲਾਫਿੰਗ ਕਲੱਬ ਮਤਲਬ ਹੱਸਣ ਵਾਲੇ ਕਲੱਬ। ਜਿੱਦਾਂ ਅੱਜ ਕੱਲ੍ਹ ਬੰਦਾ ਕਹਿੰਦਾ ਨਾ ਕਿ ਆ ਜੀ ਫਲਾਨਾ ਕਲੱਬ ਬਣਿਆ ਹੈ, ਆਹ ਫਲਾਨਾ ਕਲੱਬ ਬਣਿਆ, ਇੱਥੇ ਯੋਗਾ ਸਿਖਾਇਆ ਜਾਂਦਾ ਹੈ, ਇੱਥੇ ਐਕਸਰਸਾਈਜ਼ ਕਰਾਈ ਜਾਂਦੀ ਹੈ, ਇੱਥੇ ਜਿਮ ਬਣਿਆ ਹੈ, ਇੱਥੇ ਕਰਾਟੇ ਸਿਖਾਏ ਜਾਂਦੇ, ਇੱਥੇ ਜੂਡੋ ਸਿਖਾਇਆ ਜਾਂਦਾ, ਇੱਥੇ ਕ੍ਰਿਕਟ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ, ਇੱਥੇ ਹਾਕੀ ਦੀ ਟ੍ਰੇਨਿੰਗ, ਇੱਥੇ ਬਾਕਸਿੰਗ ਦੀ। ਇੱਦਾਂ ਹੀ ਇਹ ਕਈ ਜਗ੍ਹਾ ਲਾਫਿੰਗ ਕਲੱਬ ਬਣੇ ਆ ਜਿੱਥੇ ਸਾਨੂੰ ਹੱਸਣ ਦੀ ਟ੍ਰੇਨਿੰਗ ਦਿੱਤੀ ਜਾਂਦੀ ਕਿ ਕਿੱਦਾਂ ਹਰ ਸਥਿਤੀ ਵਿੱਚ ਅਸੀਂ ਕਹਿ ਦਿਓ। ਪਰ ਅਸੀਂ ਤਾਂ ਇੱਕ ਗੱਲ ਕਹਾਂਗੇ ਕਿ ਹੱਸਣ ਦੀ ਟ੍ਰੇਨਿੰਗ ਲੈਣ ਦੀ ਲੋੜ ਨਹੀਂ, ਹੱਸਣ ਦੀ ਤਾਂ ਭਾਵਨਾ ਚਾਹੀਦੀ ਕਿ ਮੈਂ ਖੁਸ਼ ਹੋਣਾ, ਤਾਂ ਬੰਦੇ ਦੀ ਹੱਸੀ ਤਾਂ, ਜੇ ਹੁਣੇ ਤੁਸੀਂ ਸੋਚ ਲਓ ਮੈਂ ਹੱਸਣਾ ਹੈ, ਹੱਸ ਕੇ ਦੇਖ ਲਓ ਇੱਕ ਵਾਰ, ਤਾਂ ਟ੍ਰੇਨਿੰਗ ਲੈਣ ਦੀ ਲੋੜ ਹੈ ਤੁਹਾਨੂੰ? ਜਦੋਂ ਤੁਹਾਡਾ ਦਿਲ ਕਰੇ ਤੁਸੀਂ ਹੱਸ ਸਕਦੇ ਹੋ, ਜਦੋਂ ਤੁਹਾਡਾ ਦਿਲ ਕਰੇ ਤੁਸੀਂ ਮੁਸਕਰਾ ਸਕਦੇ ਹੋ। ਪਰ ਇਹ ਤੁਹਾਡੀ ਮੁਸਕਰਾਹਟ, ਜਦੋਂ ਤੁਸੀਂ ਹੱਸਦੇ ਹੋ ਤਾਂ ਖਾਸ ਖਿਆਲ ਰੱਖਣਾ ਇਹ ਚੀਜ਼ ਦਾ ਕਿ ਅਗਰ ਤੁਸੀਂ ਨਾ ਥੋੜ੍ਹਾ ਜਿਹਾ ਸਾਇੰਸ ਨੂੰ ਪੜ੍ਹੋ ਕਿ ਜਦੋਂ ਤੁਸੀਂ ਚਿੰਤਾ ਕਰਦੇ ਹੋ, ਚਿੰਤਾ ਕਰਨ ਦੇ ਨਾਲ ਸਾਡੇ ਬ੍ਰੇਨ ਦੇ ਅੰਦਰੋਂ ਇੱਕ ਕੈਮੀਕਲ ਰਿਲੀਜ਼ ਹੁੰਦਾ ਹੈ। ਕੈਮੀਕਲ ਦਾ ਮਤਲਬ ਜਿੱਦਾਂ ਮੂੰਹ 'ਚ ਲਾਰ ਆਉਂਦੀ ਹੈ ਨਾ, ਬੰਦਾ ਕਹਿੰਦਾ ਮੇਰੇ ਮੂੰਹ 'ਚ ਲਾਰ ਆਉਂਦੀ ਹੈ, ਮੈਂ ਖਾਣੇ ਬਾਰੇ ਸੋਚਦਾ ਤਾਂ ਮੇਰੇ ਮੂੰਹ 'ਚ ਪਾਣੀ ਆ ਗਿਆ। ਆਂਦਾ ਕਿ ਨਹੀਂ? ਖਾਣੇ ਬਾਰੇ ਸੋਚਣ ਨਾਲ ਮੂੰਹ 'ਚ ਪਾਣੀ ਆ ਜਾਂਦਾ ਕਿ ਨਹੀਂ? ਸਮਝਣਾ ਜ਼ਰਾ ਸਾਰਿਆਂ ਨੇ। ਇਸ ਲਈ ਹੁਣ ਬੰਦਾ ਕਹਿੰਦਾ ਮੈਂ ਖਾਣੇ ਬਾਰੇ ਸੋਚਿਆ, ਭੁੱਖ ਲੱਗੀ ਹੋਣੀ, ਆ ਗਿਆ ਹੋਣਾ ਮੂੰਹ 'ਚ ਪਾਣੀ ਥੋੜ੍ਹਾ ਜਿਹਾ। ਵੀ ਖਾਣੇ ਬਾਰੇ ਸੋਚਦੇ ਆ ਤਾਂ ਮੂੰਹ 'ਚ ਪਾਣੀ ਆ ਜਾਂਦਾ ਹੈ। ਹੁਣ ਸੋਚ ਇੱਥੇ ਹੈ ਤਾਂ ਮੂੰਹ 'ਚ ਪਾਣੀ ਕਿਉਂ ਆਇਆ? ਕਿਉਂਕਿ ਸਾਡੇ ਹਰ ਥਾਟ ਦਾ ਸਾਡੇ ਇਹ ਸਰੀਰ ਤੇ ਇੱਕ, ਜਿੱਦਾਂ ਬੰਦਾ ਕਹਿੰਦਾ ਰਿਐਕਸ਼ਨ ਹੁੰਦਾ ਹੈ, ਇੱਕ ਐਕਸ਼ਨ ਹੁੰਦਾ ਹੈ ਕਿ ਅਸੀਂ ਜੋ ਸੋਚਦੇ ਹਾਂ ਉਹਦਾ ਪ੍ਰਭਾਵ ਸਾਡੇ ਤੇ ਪੈਂਦਾ ਹੈ। ਹੁਣ ਦੱਸਿਆ ਗਿਆ ਹੈ, ਕਦੀ ਦੇਖਣਾ ਕਿ ਜਦੋਂ ਅਸੀਂ ਚਿੰਤਾ ਕਰਦੇ ਹਾਂ, ਟੈਨਸ਼ਨ ਕਰਦੇ ਹਾਂ, ਤਾਂ ਸਾਡੇ ਬਾਡੀ ਦੇ ਵਿੱਚ ਇੱਕ ਕੈਮੀਕਲ ਪੈਦਾ ਹੁੰਦਾ ਜਿਹਨੂੰ ਕੋਰਟੀਸੋਲ ਕਿਹਾ ਜਾਂਦਾ ਹੈ। ਕਿਹੜਾ ਕੈਮੀਕਲ? ਕੋਰਟੀਸੋਲ, ਜਿਹੜਾ ਕਿ ਟੈਨਸ਼ਨ ਦਾ ਕੈਮੀਕਲ ਹੈ। ਔਰ ਜਿੰਨਾ ਇਹ ਕੈਮੀਕਲ, ਸਮਝ ਲੈ ਕਿ ਐਸਾ ਜ਼ਹਿਰ ਹੈ ਇਹ ਕਿ ਜਿੰਨਾ ਇਹਦਾ ਲੈਵਲ ਵੱਧਦਾ ਆ, ਸਾਡਾ ਸਰੀਰ ਉਨਾ ਹੀ ਜ਼ਿਆਦਾ ਬਿਮਾਰ, ਉਨਾ ਹੀ ਜ਼ਿਆਦਾ ਬਿਮਾਰੀਆਂ ਨੂੰ ਖਿੱਚਦਾ ਹੈ, ਯਾਨੀ ਉਨਾ ਜ਼ਿਆਦਾ ਇਹਨੂੰ ਬਿਮਾਰੀਆਂ ਲੱਗਦੀਆਂ ਹੈ। ਤਾਂ ਹੀ ਤਾਂ ਜ਼ਿਆਦਾ ਚਿੰਤਾ ਕਰਨ ਵਾਲਾ ਬੰਦਾ ਜਲਦੀ ਬਿਮਾਰ ਵੀ ਹੋ ਜਾਂਦਾ ਹੈ। ਹੁਣ ਬੰਦਾ ਦੇਖੋ ਆਪਣੀ ਸੋਚ ਤੇ ਕੰਟਰੋਲ ਨਹੀਂ ਕਰਦਾ, ਪਰ ਬੈੱਡ ਤੇ ICU ਚਲਾ ਜਾਂਦਾ ਹੈ, ਡਾਕਟਰਾਂ ਕੋਲ ਚਲਾ ਜਾਂਦਾ ਹੈ, ਲੰਬੀਆਂ ਲੰਬੀਆਂ ਲਾਈਨਾਂ ਵਿੱਚ ਜਾ ਕੇ ਬੰਦਾ ਵੇਟ ਕਰਦਾ ਹੈ, ਡਾਕਟਰ ਦੀ ਪਰਚੀ ਕਟਾ ਕੇ ਇੰਜੈਕਸ਼ਨ ਲਵਾਉਂਦਾ ਹੈ। ਉਹ ਭਾਈ, ਇੰਨਾ ਕੁਝ ਕਰਨ ਦੀ ਕੀ ਲੋੜ ਹੈ ਅਗਰ ਤੂੰ ਇੱਥੋਂ ਚਿੰਤਾ ਕਰਨੀ ਹੀ ਬੰਦ ਕਰ ਦੇਵੇਂ ਤਾਂ? ਚਿੰਤਾ ਕਰਨੀ ਬੰਦ ਕਦੋਂ ਹੁੰਦੀ ਹੈ? ਜਰਾ ਗੌਰ ਕਰਨਾ, ਇੱਥੇ ਵੀ ਦੱਸਾਂਗੇ ਤੁਹਾਨੂੰ ਨੁਕਤਾ ਕਿ ਚਿੰਤਾ ਬੰਦ ਕਿੱਦਾਂ ਹੁੰਦੀ ਹੈ। ਪਰ ਪਹਿਲਾਂ ਸਮਝ ਲਈਏ ਕਿ ਜਦੋਂ ਅਸੀਂ ਚਿੰਤਾ ਕਰਦੇ ਤਾਂ ਕੋਰਟੀਸੋਲ ਨਾਮ ਦਾ ਕੈਮੀਕਲ ਸਾਡੀ ਬਾਡੀ 'ਚ ਪੈਦਾ ਹੁੰਦਾ, ਜਿਹੜਾ ਕਿ ਸਾਨੂੰ ਜ਼ਿਆਦਾ ਬਿਮਾਰ ਕਰਦਾ ਹੈ। ਤਾਂ ਹੀ ਕਹਿੰਦੇ ਨਾ, ਬੰਦੇ ਦੀ ਸ਼ੂਗਰ ਵੱਧ ਗਈ, BP ਵੱਧ ਗਿਆ, ਬਿਮਾਰੀ ਵੱਧ ਗਈ, ਬੜੀ ਜਲਦੀ ਕੋਈ ਛਿੱਕ ਉੱਥੇ ਮਾਰ ਦੇ, ਬਿਮਾਰ ਬੰਦਾ ਇੱਥੇ ਹੋ ਜਾਂਦਾ। ਇੰਨਾ ਇਮਿਊਨਿਟੀ ਸਿਸਟਮ ਇੰਨਾ ਕਮਜ਼ੋਰ ਹੋ ਗਿਆ ਬੰਦੇ ਦਾ ਕਿ ਕੋਈ ਦੂਰ ਵੀ ਖੰਘਦਾ ਤਾਂ ਬੰਦਾ ਇੱਥੇ ਖੰਘਣਾ ਸ਼ੁਰੂ ਕਰ ਦਿੰਦਾ, ਉਹ ਮੇਰੇ ਤੋਂ ਪਰੇ ਹੋ ਕੇ ਖੰਘ, ਕਿਤੇ ਮੈਨੂੰ ਨਾ ਖਾਂਸੀ ਹੋ ਜਾਵੇ, ਉਹ ਪਰੇ ਹੋ ਕੇ ਛਿੱਕ ਮਾਰ, ਕਿਤੇ ਮੈਨੂੰ ਜ਼ੁਕਾਮ ਨਾ ਹੋ ਜਾਵੇ। ਘਰ 'ਚ ਇੱਕ ਨੂੰ ਜ਼ੁਕਾਮ ਹੋਵੇ ਤਾਂ ਸਾਰਿਆਂ ਨੂੰ ਹੋ ਜਾਂਦਾ। ਕਿਉਂ? ਕਿਉਂਕਿ ਸਾਡਾ ਇਮਿਊਨਿਟੀ ਸਿਸਟਮ ਜਿਹੜਾ ਹੈ ਇਮਿਊਨਿਟੀ ਸਿਸਟਮ ਕਹਿੰਦੇ ਹੈ ਕਿ ਜਿਹੜੇ ਰੋਗਾਂ ਨੂੰ ਖਤਮ ਕਰਨ ਵਾਲੀ ਸਾਡੀ ਸ਼ਕਤੀ, ਉਹ ਅੱਜ ਬਿਲਕੁਲ ਜ਼ੀਰੋ ਹੋ ਚੁੱਕੀ ਹੈ। ਕਾਰਨ ਕੀ? ਕਿ ਹਰ ਬੰਦਾ, ਚਾਹੇ ਬੱਚਾ ਹੈ, ਚਾਹੇ ਬੁੜਾ ਹੈ, ਚਾਹੇ ਜਵਾਨ ਹੈ, ਹਰ ਕੋਈ ਟੈਨਸ਼ਨ 'ਚ ਹੈ। ਬੱਚਾ ਪੜ੍ਹਾਈ ਨੂੰ ਲੈ ਕੇ ਟੈਨਸ਼ਨ 'ਚ, ਸਕੂਲ ਜਾਣ ਨੂੰ ਟੈਨਸ਼ਨ 'ਚ, ਨੌਜਵਾਨ ਆਪਣੇ ਨੌਕਰੀ ਨੂੰ ਲੈ ਕੇ ਟੈਨਸ਼ਨ 'ਚ, ਕਾਲਜ ਦੀ ਪੜ੍ਹਾਈ ਨੂੰ ਲੈ ਕੇ ਟੈਨਸ਼ਨ 'ਚ, ਮਾਂ-ਬਾਪ ਬੱਚਿਆਂ ਨੂੰ ਲੈ ਕੇ ਟੈਨਸ਼ਨ 'ਚ, ਤਾਂ ਦੁਕਾਨਦਾਰ ਦੁਕਾਨ ਨੂੰ ਲੈ ਕੇ ਟੈਨਸ਼ਨ 'ਚ। ਹੁੰਦਾ ਕੀ ਹੈ? ਕੰਮ ਹੱਲ ਹੁੰਦੇ ਨਹੀਂ, ਪਰ ਬਿਮਾਰੀਆਂ ਆ ਜਾਂਦੀਆਂ ਹੈ। ਉੱਥੇ ਕੀ ਚਾਹੀਦਾ ਹੈ? ਹੁਣ ਜਰਾ ਗੌਰ ਕਰਨਾ, ਚਿੰਤਾ ਕਰਨ ਦੇ ਨਾਲ ਇਹ ਬੁਰਾ ਕੈਮੀਕਲ ਵੱਧਦਾ ਹੈ ਜੋ ਸਾਨੂੰ ਬਿਮਾਰ ਕਰਦਾ ਹੈ। ਤਾਂ ਹੱਸਣ ਨਾਲ ਕੀ ਹੁੰਦਾ ਹੈ? ਹੱਸਣ ਦੇ ਨਾਲ ਡੋਪਾਮਾਈਨ ਬਣਦਾ ਹੈ। ਸਮਝਦੇ ਹੋ ਕਿ ਨਹੀਂ? ਡੋਪਾਮਾਈਨ ਹੋ ਗਿਆ, ਐਂਡੋਰਫਿਨ ਹੋ ਗਿਆ, ਸੈਰਾਟੋਨਿਨ ਹੋ ਗਿਆ, ਇਹ ਕੁਝ ਕੈਮੀਕਲ ਹੈ ਜਿਹਨਾਂ ਨੂੰ ਹੈਪੀ ਕੈਮੀਕਲ ਕਿਹਾ ਜਾਂਦਾ ਹੈ, ਜੋ ਕਿ ਸਾਡੇ ਅੰਦਰ ਬਣਦੇ ਹੈ ਤਾਂ ਸਾਨੂੰ ਫਿੱਟ ਕਹਿ ਦਿਓ। ਔਰ ਜਿੰਨਾ ਕੋਰਟੀਸੋਲ ਵਧੇਗਾ ਨਾ, ਝੁਰੜੀਆਂ ਜਲਦੀ ਪੈਣਗੀਆਂ, ਬੁਢਾਪਾ ਜਲਦੀ ਆਏਗਾ, ਕਿਉਂਕਿ ਉਹ ਕੈਮੀਕਲ ਹੈ। ਅਸੀਂ ਫਿਰ ਤੁਹਾਨੂੰ ਇੱਕ ਗੱਲ ਕਹਾਂਗੇ, ਜਿੰਨੇ ਵੀ ਬੈਠੇ ਹੋ, ਕਿ ਜਿਹੜਾ ਬੰਦਾ ਜਾ ਕੇ ਨਾ ਬਿਊਟੀ ਪਾਰਲਰ 'ਚ, ਅੱਜ ਕੱਲ੍ਹ ਬੰਦੇ ਵੀ ਜਾਂਦੇ, ਔਰਤਾਂ ਵੀ ਜਾਂਦੀਆਂ, ਫੇਸ਼ੀਅਲ ਕਰਾਉਂਦੀਆਂ, ਇਹ ਕਰਦੇ, ਉੱਥੇ ਇੰਨਾ ਪੈਸਾ ਦਿੰਦੇ ਹੋ, ਇਹਨਾਂ 10 ਮਿੰਟ ਘਰ ਖੁੱਲ੍ਹ ਕੇ ਹੱਸ ਲਿਆ ਕਰੋ, ਤੁਹਾਨੂੰ ਪਾਰਲਰ ਜਾਣ ਦੀ ਲੋੜ ਹੀ ਨਹੀਂ। ਪੈਸਾ ਖਰਚ ਕਰਨ ਦੀ, ਮਹਿੰਗੀਆਂ ਕਰੀਮਾਂ ਲਾਉਣ ਦੀ, ਹੱਸ ਲਓ ਖੁੱਲ੍ਹ ਕੇ। ਹੱਸਣ ਨਾਲ ਹੀ ਚਿਹਰੇ ਦੇ ਉੱਤੇ ਲਾਲੀ ਆ ਜਾਂਦੀ ਹੈ। ਉਹ ਡੋਪਾਮਾਈਨ ਬਣਦਾ ਹੈ, ਸੈਰਾਟੋਨਿਨ ਬਣਦਾ, ਜਿੰਨਾ ਅੱਛੀ ਨੀਂਦ ਆਉਂਦੀ ਹੈ। ਤਾਂ ਹੀ ਤਾਂ ਚਿੰਤਾ ਵਿੱਚ ਨੀਂਦ ਨਹੀਂ ਆਉਂਦੀ। ਨਹੀਂ ਤਾਂ ਤੁਸੀਂ ਸਰਚ ਕਰਿਓ, ਗੂਗਲ ਤੁਹਾਡੇ ਕੋਲ ਹੈ, ਕਿ ਸੌਣ ਵਿੱਚ ਕਿਹੜਾ ਕੈਮੀਕਲ ਕੰਮ ਕਰਦਾ, ਉਹਨਾਂ ਦਾ ਸੈਰਾਟੋਨਿਨ, ਜਿਹੜਾ ਕਿ ਜਿੰਨਾ ਬਣਦਾ ਹੈ, ਸਾਡੀ ਨੀਂਦ ਵਿੱਚ ਇਹ ਕੈਮੀਕਲ ਕੰਮ ਆਉਂਦਾ ਹੈ। ਪਰ ਜਿਹੜੇ ਚਿੰਤਾ ਕਰਦੇ ਆ, ਬਣਨਾ ਬੰਦ ਹੋ ਜਾਂਦਾ, ਤਾਂ ਨੀਂਦ ਆਣੀ ਬੰਦ ਹੋ ਗਈ। ਫਿਰ ਬੰਦੇ ਨੂੰ ਗੋਲੀ ਖਾਣੀ ਪੈਂਦੀ ਹੈ ਕਿ ਟੈਨਸ਼ਨ ਕਰਕੇ ਮੈਨੂੰ ਨੀਂਦ। ਸੋ ਆਪਣੀਆਂ ਚਿੰਤਾਵਾਂ ਦੇ ਨਾਲ ਦੇਖੋ, ਸ਼੍ਰੀ ਕ੍ਰਿਸ਼ਨ ਨੇ ਉਦੋਂ ਕਿਹਾ, ਪਰ ਵਿਗਿਆਨ ਅੱਜ ਕਹਿ ਰਿਹਾ ਹੈ ਕਿ ਜ਼ਿਆਦਾ ਤਣਾਅ ਕਰਨ ਨਾਲ, ਚਿੰਤਾ ਕਰਨ ਨਾਲ ਤੇਰੀਆਂ ਸਮੱਸਿਆਵਾਂ ਵੱਧਦੀਆਂ ਹੈ। ਖੁਸ਼ ਰਹਿਣ ਨਾਲ, ਆਪਣੇ ਈਸ਼ਵਰ ਤੇ ਆਸਥਾ ਕਰਨ ਨਾਲ ਤੇਰੀਆਂ ਸਮੱਸਿਆਵਾਂ ਦਾ, ਕਹਿ ਦਿਓ, ਕੀ ਹੁੰਦਾ ਹੈ? ਅੰਤ। ਇਸ ਲਈ ਹੱਸ ਕੇ ਦਿਖਾਓ ਫਿਰ। ਤੰਦਰੁਸਤੀ ਚਾਹੀਦੀ ਹੈ ਨਾ, ਖੁਸ਼ੀ ਚਾਹੀਦੀ ਹੈ। ਹੁਣ ਆ ਚਾਹੁੰਦੇ ਹੋ ਕਿ ਬੁਢਾਪਾ ਜਲਦੀ ਨਾ ਆਵੇ, ਆ ਜੀਵਨ 'ਚ ਐਨਰਜੀ ਹੀ ਰਵੇ, ਸਮਝਦੇ ਹੋ? ਚਾਹੁੰਦੇ ਹੋ ਕਿ ਨਹੀਂ? ਹੁਣ ਜੇ ਤੁਸੀਂ ਖੁਸ਼ ਰਹੋ ਤਾਂ ਅੱਗੇ ਤੋਂ ਅੱਗੇ ਤੁਹਾਨੂੰ ਇਦਾਂ ਲੱਗੇਗਾ ਮੇਰੀ ਐਨਰਜੀ ਵੱਧਦੀ ਜਾ ਰਹੀ ਹੈ, ਮੈਂ ਤਾਂ ਹੋਰ ਜਵਾਨ ਹੁੰਦਾ ਜਾ ਰਿਹਾ, ਹੋਰ ਸੋਹਣਾ ਹੁੰਦਾ ਜਾ ਰਿਹਾ ਹਾਂ। ਤਾਂ ਜਿਹੜਾ ਬੰਦਾ ਟੈਨਸ਼ਨ ਲਈ ਜਾਂਦਾ, ਉਹ ਯਾਰ ਚੰਗਾ ਭਲਾ ਸੀ, ਆ ਸਾਲ 'ਚ ਤੈਨੂੰ ਕੀ ਹੋ ਗਿਆ ਹੈ? ਆ ਝੁਰੜੀਆਂ ਕਿੱਦਾਂ ਪੈ ਗਈਆਂ? ਆ ਵਾਲ ਕਿੱਦਾਂ ਚਿੱਟੇ ਹੋ ਗਏ? ਕਈ ਵਾਰ ਹੋ ਜਾਂਦਾ ਕਿ ਨਹੀਂ ਕਿ ਇੱਕ 6 ਮਹੀਨੇ, ਸਾਲ ਦੇ ਵਿੱਚ ਹੀ ਇਨਸਾਨ ਦੀ ਸ਼ਕਲ ਇਦਾਂ ਬਦਲ ਜਾਂਦੀ ਜਿਹੜਾ ਜ਼ਿਆਦਾ ਚਿੰਤਾ ਕਰਦਾ ਹੈ। ਇਸ ਲਈ ਚਿੰਤਾ ਕਰਨੀ ਬੰਦ ਕਰੋ। ਅੱਜ ਕੋਈ ਤੁਹਾਡਾ ਦੁਸ਼ਮਣ ਬਾਹਰ ਨਹੀਂ ਬੈਠਾ ਹੋਇਆ, ਲੈ ਵੀ ਉਹ ਮੇਰਾ ਦੁਸ਼ਮਣ ਬੈਠਾ, ਮੈਨੂੰ ਮਾਰਨਾ ਚਾਹੁੰਦਾ ਆ। ਓਏ, ਬਾਹਰਲਾ ਕੋਈ ਦੁਸ਼ਮਣ ਨਹੀਂ ਜੋ ਤੁਹਾਨੂੰ ਮਾਰ ਸਕੇ। ਤੁਹਾਡਾ ਸਭ ਤੋਂ ਬੜਾ ਦੁਸ਼ਮਣ ਤਾਂ ਤੁਹਾਡੇ ਅੰਦਰ ਹੀ ਬੈਠਾ ਹੈ। ਤੁਹਾਡੀ ਬੁਰੀ ਸੋਚ, ਤੁਹਾਡੀ ਨੈਗੇਟਿਵ ਸੋਚ, ਤੁਹਾਡੀ ਚਿੰਤਾ, ਤੁਹਾਡਾ ਤਣਾਅ, ਇਹ ਸਭ ਤੋਂ ਬੜਾ ਦੁਸ਼ਮਣ ਹੈ ਜਿਹੜਾ ਅੰਦਰੋਂ ਅੰਦਰ ਸਾਨੂੰ ਬਿਮਾਰ ਕਰੀ ਜਾਂਦਾ, ਮਾਰੀ ਜਾਂਦਾ ਹੈ।
ਬੰਦਾ ਕਹਿੰਦਾ ਜੀ ਉਹ ਦੁਸ਼ਮਣ ਕਿਤੇ ਜ਼ਹਿਰ ਨਾ ਪਾ ਦੇਵੇ ਮੇਰੇ ਖਾਣੇ 'ਚ। ਪਰ ਜਦੋਂ ਤੁਸੀਂ ਤਣਾਅ ਲੈਂਦੇ ਨਾ, ਚਿੰਤਾ ਕਰਦੇ ਹੋ ਬਿਨਾਂ ਮਤਲਬ ਦੀ, ਤਾਂ ਤੁਸੀਂ ਆਪਣੇ ਅੰਦਰ ਜ਼ਹਿਰ ਤਾਂ ਆਪ ਹੀ ਪੈਦਾ ਕਰ ਰਹੇ ਹੋ। ਸਮਝਦੇ ਹੋ ਕਿ ਨਹੀਂ? ਔਰ ਇਹ ਜ਼ਹਿਰ ਧੀਮਾ ਜ਼ਹਿਰ ਹੈ, ਸਲੋ ਪੁਆਇਜ਼ਨ, ਜਿਹਨੇ ਹੌਲੀ ਹੌਲੀ ਤੁਹਾਨੂੰ ਖਤਮ ਕਰਨਾ ਹੈ। ਇਸ ਲਈ ਫਿਰ ਕਹਾਂਗੇ, ਜਿੰਨਾ ਹੋ ਸਕੇ ਮੁਸਕਰਾਇਆ ਕਰੋ। ਜੇ ਦਰਦ ਵੀ ਹੋਵੇ ਨਾ ਗੋਡਿਆਂ 'ਚ, ਤਾਂ ਇਹ ਨਾ ਹਾਏ ਦਰਦ, ਇਦਾਂ ਨਾ, ਹਾ ਹਾ ਹਾ, ਹੱਸ ਕੇ, ਇਹ ਦਰਦ ਹੈ, ਕੋਈ ਗੱਲ ਨਹੀਂ, ਹੋ ਜਾਣੀ ਠੀਕ। ਸਿਰ ਦਰਦ ਕਰ ਰਿਹਾ, ਵਾਹ ਮਜ਼ਾ ਆ ਗਿਆ, ਕੋਈ ਨਹੀਂ, ਹੋਇਆ ਠੀਕ। ਉਹ ਦਰਦ ਨੂੰ ਹੱਸ ਕੇ ਤੁਸੀਂ ਕਬੂਲ ਕਰੋ ਤਾਂ ਥੋੜੀ ਦੇਰ ਚ ਹੀ ਤੁਸੀਂ ਪਾਣਾ ਕਿ ਤੁਹਾਡੇ ਹੱਸਣ ਨਾਲ ਤੁਹਾਡੀ ਬੋਡੀ ਨੇ ਉਹ ਕੈਮੀਕਲ ਰਿਲੀਜ਼ ਕਰਨੇ ਆ ਜਿਹੜੇ ਤੁਹਾਡੇ ਦਰਦ ਨੂੰ ਖਤਮ ਕਰਨ ਵਾਲੇ ਹੈ, ਔਰ ਤੁਸੀਂ ਠੀਕ ਵੀ ਹੋ ਜਾਣਾ ਹੈ। ਪਰ ਹੁੰਦਾ ਕੀ ਹੈ, ਸਿਰ ਦਰਦ ਇੰਨਾ ਕੁ ਹੁੰਦਾ ਹੈ, ਗੁੱਸਾ ਨਾ ਕਰਿਓ ਕੋਈ, ਇਹ ਸੱਚਾਈ ਦੱਸਣ ਲੱਗੇ ਆ। ਸਿਰ ਦਰਦ ਇੰਨਾ ਕੁ ਹੁੰਦਾ ਹੈ, ਕੱਪੜਾ ਜਿਹਾ ਬੰਨ੍ਹ ਕੇ, ਹਾਏ ਬੜੀ ਦਰਦ ਹੋ ਰਹੀ ਹੈ, ਤਾਂ ਕਿ ਦੂਜਿਆਂ ਨੂੰ ਪਤਾ ਲੱਗੇ ਮੈਂ ਰੈਸਟ ਕਰਨੀ, ਮੈਨੂੰ ਕੰਮ ਨਾ ਕਰਨਾ ਪਵੇ। ਕੰਮ ਤੋਂ ਬਚਣ ਦਾ ਮਾਰਾ ਬੰਦਾ ਥੋੜ੍ਹੇ ਜਿਹੇ ਦਰਦ ਨੂੰ ਵੀ ਇਦਾਂ ਵਧਾ ਦਿੰਦਾ ਹੈ ਕਿ ਅਗਲਾ ਕਹੇ, ਅੱਛਾ ਇੰਨੀ ਦਰਦ ਹੈ, ਭਾਈ ਤੂੰ ਰਹਿ ਲੈ, ਮੈਂ ਕੰਮ ਕਰ ਲੈਂਦਾ। ਪਰ ਇਹ ਭੁੱਲ ਜਾਂਦੇ ਕਿ ਜਦੋਂ ਦਰਦ ਨੂੰ ਵਧਾਉਂਦੇ ਆ ਅਸੀਂ, ਤਾਂ ਆਪਣੇ ਜੀਵਨ ਨੂੰ ਆਪ ਹੀ ਦੁੱਖਾਂ ਨਾਲ ਭਰ ਲੈਂਦੇ ਆ।